ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, 2 ਹਫ਼ਤਿਆਂ ਬਾਅਦ ਅੱਜ ਆ ਫਿਰ ਕਮ ਟੂ ਬੈਕ ਕਰਤਾ ਆਪਣੇ ਚੈਨਲ ਤੇ, ਠੀਕ ਹੈ ਵੀਰ ਜੀ। ਕੋਈ ਸਮਝ ਹੀ ਨਹੀਂ ਆਉਂਦੀ ਸੀ ਯਾਰ, ਕਾਹਦੇ ਤੇ ਵੀਡੀਓ ਪਾਈਏ, ਕਾਹਦੇ ਤੇ ਨਾ ਪਾਈਏ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਦੋ ਬੱਚੇ ਕੱਢੇ ਸੀਗੇ, ਠੀਕ ਆ, ਉਹ ਵਾਹਵਾ ਹੋ ਗਏ ਆ ਤੇ ਉਹਨਾਂ ਨੂੰ ਛਤਰੀ ਤੇ ਵੀ ਬਿਠਾਵਾਂਗੇ ਤੇ ਨਾਲੇ ਦੋ ਬੱਚੇ ਆਪਣੇ ਹੋਰ ਨਵੇਂ ਕੱਢੇ ਆ, ਉਹ ਵੀ ਦਿਖਾਉਣੇ ਆ। ਤੇ ਬਾਕੀ ਜਿਹੜਾ ਆਪਣਾ ਦੂਸਰਾ ਬੱਚਾ ਛਤਰੀ ਤੇ ਨਹੀਂ ਬਹਿੰਦਾ ਸੀਗਾ, ਉਹ ਛਤਰੀ ਤੇ ਤਾਂ ਬਹਿਣ ਲੱਗ ਗਿਆ ਸੀਗਾ। ਤੇ ਉਦਣ ਰਾਤ ਨੂੰ ਆਪਣਾ ਬੱਚਾ ਉਹ ਬੈਠਾ ਨਹੀਂਗਾ ਤੇ ਉਹ ਨਿਕਲ ਗਿਆ ਸੀ, ਆਹ ਸਾਈਡ ਨੂੰ ਜਾ ਵੜਿਆ ਸੀ। ਆਪਣੇ ਊਦੇ ਕਰਨ ਪੈਂਦਾ ਵਾ ਤੇ ਇੱਧਰ ਚੌਂਤਰਾ ਪੈਂਦਾ, ਠੀਕ ਹੈ, ਚੌਂਤਰੇ ਵਾਲੀ ਸਾਈਡ ਜਾ ਵੜਿਆ। ਹੁਣ ਵਾਪਸ ਨਹੀਂ ਆਇਆ। ਆਪਾਂ ਨੂੰ ਮੈਂ ਫੋਨ ਲਾ ਕੇ ਵੀ ਪੁੱਛਿਆ ਸੀ, ਹੁਣ ਪਤਾ ਨਹੀਂ ਉਹਨਾਂ ਨੇ ਦੱਸਿਆ ਨਹੀਂ ਆਪਾਂ ਨੂੰ, ਝੂਠ ਮਾਰਦੇ ਜੋ ਵੀ, ਆਪਾਂ ਨੂੰ ਨਹੀਂ ਪਤਾ ਹਨਾ। ਇਹ ਉਹਨਾਂ ਨੂੰ ਹੀ ਪਤਾ ਹੋ ਸਕਦਾ ਉਹਨਾਂ ਕੋਲੇ ਪਿੰਡ ਗਿਆ ਤੇ ਨਹੀਂ ਗਿਆ ਹਨਾ। ਕੀ ਪਤਾ ਰਾਸਤੇ 'ਚ ਡਿੱਗ ਡੁੱਗ ਗਿਆ ਹੋਵੇ, ਕੁੱਤਾ ਬਿੱਲਾ ਖਾ ਗਿਆ ਹੋਵੇ, ਆਪਾਂ ਨੂੰ ਨਹੀਂ ਪਤਾ ਹਨਾ। ਤੇ ਬਾਕੀ ਆਪਣੇ ਭਾ ਦਾ ਇੱਧਰਲੀ ਸਾਈਡ ਜਾ ਵੜਿਆ ਅਗਲੇ ਪਿੰਡ। ਤੇ ਹੁਣ ਤੁਹਾਨੂੰ ਪਹਿਲਾਂ ਦਿਖਾਉਣੇ ਆ ਆਪਣੇ ਬੱਚੇ ਤੇ ਕਿੱਧਰ ਜਾ ਵੜੇ, ਇਹ ਲੁਕ ਜਾਂਦੇ ਆ। ਆਹ ਬੈਠਾ ਇੱਕ ਤਾਂ, ਇੱਕ ਆਹ ਬੈਠਾ, ਇੱਕ ਉਹ ਬੈਠਾ, ਠੀਕ ਹੈ। ਬਾਕੀ ਉਹ ਦੋ, ਇੱਕ ਉਹ ਕਬੂਤਰੀ ਨੇ ਆਂਡੇ ਲਾਏ, ਉਹ ਸਾਹਮਣੇ ਬੈਠੀ ਹੋਈ, ਇੱਕ ਆਹ ਵਾਲੀ, ਇੱਕ ਆਹ ਵਾਲੀ ਤੇ ਇੱਕ ਇੱਧਰ ਚੁੰਡ 'ਚ ਬੈਠਾ ਉਹ ਉੱਧਰ, ਠੀਕ ਹੈ, ਆਂਡੇ ਪਏ ਉਹ ਵੀ ਸਾਹਮਣੇ ਇਹਨਾਂ ਨੇ। ਬਾਕੀ ਆਪਣੀਆਂ ਕਬੂਤਰੀਆਂ ਵਿਹਲੀਆਂ, ਉਹਦਾ ਬੱਚਾ ਵੀ ਮਰ ਗਿਆ ਜਿਹੜਾ ਵੱਡਾ ਸੀ ਆਪਣਾ, ਠੀਕ ਹੈ। ਉਹਨੂੰ ਪਤਾ ਨਹੀਂ ਕੀ ਹੋ ਗਿਆ, ਸੋਕੜਾ ਹੋ ਗਿਆ ਸੀ। ਮੈਂ ਅੰਮ੍ਰਿਤਸਰ ਬਾਬਾ ਬੁੱਢਾ ਸਾਹਿਬ ਗਿਆ ਸੀਗਾ ਤੇ ਇਹ ਤੋਂ ਬਾਅਦ ਜਦੋਂ ਆਣ ਕੇ ਦੇਖਿਆ ਬੱਚਾ ਮਰ ਗਿਆ ਸੀਗਾ ਤੇ ਉਹ ਵੀ ਨੁਕਸਾਨ ਹੋ ਗਿਆ ਆਪਣਾ, ਠੀਕ ਹੈ। ਤੇ ਬਾਕੀ ਪਹਿਲਾਂ ਆਪਾਂ ਛਤਰੀ ਨੀਵੀਂ ਕਰਦੇ ਆਂ ਤੇ ਜਿਹੜੇ ਦੋ ਬੱਚੇ ਆ ਉਹਨਾਂ ਨੂੰ ਬਿਠਾ ਦਈਏ, ਨਹੀਂ ਤੇ ਉਹ ਵੱਡੇ ਹੋ ਗਏ, ਉਹ ਵੀ ਆਪਾਂ ਨੂੰ ਤੰਗ ਕਰਨਗੇ। ਬਾਕੀ ਉਹ ਬੱਚਾ ਮੈਂ ਸੈੱਟ ਕਰ ਲਿਆ ਸੀਗਾ, ਠੀਕ ਹੈ, ਵਧੀਆ ਉੱਡਣ ਲੱਗ ਗਿਆ, ਸੋਹਣਾ ਉੱਡਦਾ ਸੀਗਾ, ਵਧੀਆ ਕੰਮ ਸੈੱਟ ਹੋ ਗਿਆ ਸੀ ਆਪਣਾ। ਤੇ ਬਾਅਦ ਚ ਪਤਾ ਹੀ ਨਹੀਂ ਚੱਲਿਆ ਕਿੱਧਰ ਜਾ ਵੜਿਆ, ਕੀ ਬਣ ਗਿਆ ਹਨਾ। ਪਤਾ ਹੀ ਨਹੀਂ ਚੱਲਦਾ ਯਾਰ ਹਨਾ ਬੰਦੇ ਦਾ ਕਿ ਇੱਕਦਮ ਕੀ ਹੋ ਜਾਣਾ, ਕੀ ਨਹੀਂ ਹੋਣਾ। ਤੇ ਬਾਕੀ ਕਬੂਤਰ ਆਪਾਂ ਦਿਖਾਉਣੇ ਆ ਤੇ ਛਤਰੀ ਨੀਵੀਂ ਕਰ ਦਈਏ ਤੇ ਪਹਿਲਾਂ ਬੱਚੇ ਬਿਠਾ ਦਈਏ, ਫਿਰ ਕਰਦੇ ਆਂ ਅੱਗੇ ਗੱਲਬਾਤ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਓਕੇ। ਲਓ ਜੀ, ਹੁਣ ਆਪਾਂ ਚੱਕਦੇ ਆਂ ਬੱਚਿਆਂ ਨੂੰ। ਬੱਚੇ ਹੈਗੇ ਛੋਟੇ, ਆਹ ਤਾਂ ਛੋਟਾ, ਬਾਕੀ ਵਾਲ ਇਹਦੇ ਆਏ ਹੋਏ ਆ। ਆਹ ਵੀ ਤੁਹਾਨੂੰ ਦਿਖਾਉਣਾ, ਇੱਕ ਵਾਰੀ ਮੈਂ ਨਾ ਛਤਰੀ ਤੇ ਲੈ ਜਾਂ, ਫਿਰ ਕਰਦੇ ਆਂ ਆਪਾਂ ਗੱਲਬਾਤ। ਬੱਚਾ ਕਾਲਾ ਚੀਨਾ ਕੱਢਿਆ, ਮੌਜ ਮੌਜ ਆ ਇਹਦੇ ਪੈਰਾਂ ਦੋਨਾਂ ਤੇ, ਠੀਕ ਹੈ। ਡੱਕੇ ਇੱਕ ਸਾਲ ਤੇ, ਜ਼ਿਆਦੀ ਮੌਜ ਨਹੀਂ ਗੀ। ਇਹਦੀ ਮਾਂ ਦੇ ਵੀ ਡੱਕੇ ਹੀ ਆ। ਤੇ ਪਹਿਲਾਂ ਤਾਂ ਆਹ ਵੀ ਬੱਚੇ ਨੂੰ ਫੜ ਲਈਏ, ਫਿਰ ਦਿਖਾਉਣੇ ਅੱਗੇ ਜਾ ਕੇ ਤੁਹਾਨੂੰ ਮੈਂ। ਓਏ ਕਿੱਧਰ ਭੱਜ ਨਾ ਜਾ ਸ਼ੇਰਾ ਮੇਰਿਆ, ਬੁੱਗੇ ਇੱਧਰ ਆ। ਹੈ ਨਿੱਘੇ ਨਿੱਘੇ ਇੱਕ ਤਾਂ, ਆਪਾਂ ਹੁਣੇ ਉਹਦੇ 'ਚ ਬਹਾ ਦਾਂਗੇ, ਹਵਾ ਜਿਹੀ 'ਚ ਬਿਠਾ ਦਾਂਗੇ ਨਾ। ਚਲੋ ਪਹਿਲਾਂ ਲੈ ਕੇ ਚੱਲਦਾ। ਦੋਨੇ ਇੱਕੋ ਜਿਹੇ ਲੱਗਦੇ, ਭੈਣ ਭਾਈ ਲੱਗਦੇ ਪਏ ਆ, ਪਰ ਹੈ ਅਲੱਗ ਅਲੱਗ ਦੇ ਆ ਇਹ। ਉਹਦੇ ਵੀ ਡੱਕੇ ਆ ਪੈਰਾਂ ਤੇ, ਪਰ ਉਹਦੇ ਥੋੜੇ ਆ। ਚੱਲ ਬਈ, ਬੈਠ ਜਾ ਇੱਥੇ ਪਹਿਲਾਂ। ਲਓ ਜੀ, ਪਹਿਲਾਂ ਆਹ ਦੇਖੋ ਬੱਚਾ, ਇਹਦੇ ਡੱਕੇ ਵੇਖੋ ਪੈਰਾਂ ਤੇ, ਸਾਰੇ ਡੱਕੇ ਈ ਆ। ਇਹਦੇ ਮਾਂ ਪਿਓ ਆ ਖਾ ਗਏ, ਇਹਦੇ ਖੰਭ ਦੇਖ ਲਓ, ਭੁੱਖੇ ਇਹਦੇ ਮਾਂ ਪਿਓ। ਚੱਲ ਬੈਠ, ਇਹ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਮਾਂ ਪਿਓ ਦੇ ਵਿੱਚ, ਇਹ ਤਾਂ ਖਾਂਦੇ ਹੁੰਦੇ ਆ। ਆਹ ਬੱਚਾ ਸਹੀ ਆਪਣਾ। ਤੇ ਇਹਦਾ ਅੱਗੋਂ ਪੋਟਾ ਦਿਖਾਉਣਾ ਤੁਹਾਨੂੰ, ਲਾਲ ਆ ਇਹਦਾ ਅੱਗੋਂ, ਲਾਲ ਲਾਲ ਭੱਫ ਮਾਰਦਾ। ਇਹਦੇ ਪਰਲੇ ਪੈਰ ਦੇ ਨਹੁੰ ਹੀ ਹੈ ਨੀ ਗੇ ਸਾਰੇ, ਤੁਹਾਨੂੰ ਮੈਂ ਦਿਖਾਉਣਾ ਉਹ ਵੀ। ਇਹ ਵੀ ਨਿਸ਼ਾਨੀ ਬਣ ਬੁਣ ਜਾਂਦੀ, ਆਪਣੇ ਆਪ ਹੀ ਬਣ ਗਈ ਸੀ, ਵੇਖੋ। ਆ ਪਿੱਛੇ ਹੀ ਇੱਕ ਹੀ ਆ ਨਹੁੰ, ਬਾਕੀ ਆ ਪੰਜੇ ਹੀ ਇਹਦੇ, ਠੀਕ ਹੈ। ਤੇ ਇਹਨੂੰ ਵੀ ਬਿਠਾਤਾ ਉੱਪਰ। ਬਾਕੀ ਦੋ ਬੱਚੇ ਆਪਣੇ ਛੋਟੇ ਆ, ਉਹ ਵੀ ਤੁਹਾਨੂੰ ਮੈਂ ਜਾ ਕੇ ਦਿਖਾਉਣਾ ਵਾ। ਓਹੋ ਮਾਈ ਗੋਡ, ਓਏ ਆ ਗਏ ਬਾਹਰ, ਸ਼ੇਰ ਬਾਹਰ ਆ ਗਏ। ਪਹਿਲੀ ਵਾਰੀ ਬਾਹਰ ਆਏ ਆ, ਕਿਉਂਕਿ ਮੈਨੂੰ ਡਰ ਵੀ ਲੱਗਦਾ, ਕਿਉਂਕਿ ਇਹਨਾਂ ਚੋਂ ਆਪਣੇ ਦੋ ਤਿੰਨ ਕਬੂਤਰ ਨਵੇਂ ਆ। ਇੱਕ ਤਾਂ ਆਹ ਕਬੂਤਰੀ ਬੈਠੀ ਆ, ਆਹ ਲਾਲ ਚੀਨੀ ਉਹ, ਤੇ ਇੱਕ ਆਹ ਕਲਸਰੀ, ਤੇ ਇੱਕ ਉਹ ਆਹ ਜਿਹੜੀ ਆ ਚੁਗੀ ਜਾਂਦੀ ਆ ਲਾਲ ਚੀਨੇ ਦੇ ਨਾਲ, ਲਾਲ ਚੀਨੀ, ਠੀਕ ਹੈ, ਇਹ ਵੀ ਨਵੀਂ ਆ। ਹੁਣ ਜੇ ਆਪਾਂ ਛੇੜਤੀ, ਉੱਡ ਵੀ ਨਾ ਜਾਣ, ਆਪਣੀ ਛਤਰੀ ਵੀ ਨੀਵੀਂ ਲੱਗੀ ਹੋਈ ਆ, ਬੱਚੇ ਵੀ ਆ, ਜੇ ਬੱਚੇ ਤਾਰਾਂਗੇ ਨਾਲ ਦੀ ਨਾਲ ਥੋੜ੍ਹਾ ਨੁਕਸਾਨ ਵੀ ਹੋ ਸਕਦਾ। ਆਪਾਂ ਹੌਲੀ ਹੌਲੀ ਦੇਖਦੇ ਆਂ, ਟਰਾਈ ਕਰਦੇ ਆਂ ਜੇ ਅੰਦਰ ਜਾਂਦੇ ਹੋਏ ਤਾਂ, ਠੀਕ ਹੈ। ਆਪਾਂ ਇਹ ਸਾਈਡ ਤੋਂ ਜਾਂਦੇ ਆਂ, ਮੈਂ ਕਹਿੰਦਾ ਜੇ ਤਾਂ ਵੜ ਗਏ ਅੰਦਰ, ਮੈਨੂੰ ਐਂ ਡਰ ਉੱਡ ਵੀ ਨਾ ਜਾਵੇ ਯਾਰ, ਕਿਉਂਕਿ ਉਹ ਕਬੂਤਰੀ ਜਿਹੜੀ ਉਹ ਬੈਠੀ ਹੈ ਨਾ, ਵੱਡੇ ਪਿੰਡ ਦੀ ਆ ਮੇਰੇ ਹਿਸਾਬ ਨਾਲ, ਸ਼ਾਇਦ ਹੀ ਖੜੇ। ਬਾਕੀ ਹੌਲੀ ਹੌਲੀ ਚੱਲਦੇ ਆਂ ਆਪਾਂ ਅੱਗੇ ਅੱਗੇ, ਕੀ ਪਤਾ ਤਾੜੀ ਜਾਵੇ, ਕਿਉਂਕਿ ਨਹੀਂ ਤਾਂ ਇਹਨਾਂ ਨੇ ਯਾਰ ਡਰ ਕੇ ਉੱਡ ਵੀ ਨਾ ਜਾਣ। ਮੈਨੂੰ ਡਰ ਬੜਾ ਲੱਗੀ ਜਾਂਦਾ ਇੱਕ ਤਾਂ, ਕਿਉਂਕਿ ਪਿਛਲੀ ਵਾਰ ਵੀ ਮੇਰਾ ਕਬੂਤਰ ਐਂ ਹੀ ਹੋਇਆ ਸੀ, ਬਹੁਤ ਤਗੜਾ ਕਬੂਤਰ ਸੀ, ਉਹ ਵੀ ਨਿਕਲ ਗਿਆ। ਉਹਦਾ ਇੱਕ ਬੱਚਾ ਸੀਗਾ, ਉਹ ਵੀ ਮਰ ਗਿਆ, ਤੇ ਇੱਕ ਆਪਣੇ ਕੋਲੇ ਉਹਦਾ ਹੈਗਾ ਵਾ, ਮਤਲਬ ਫੀਮੇਲ ਆਪਣੇ ਚੇਂਜ ਕਰ ਲਈ ਸੀ, ਠੀਕ ਹੈ। ਬਾਕੀ ਦੋ ਬੱਚੇ ਆਪਾਂ ਕਢਾ ਲਏ ਸੀ ਉਹਦੇ, ਠੀਕ ਹੈ। ਚਲੋ ਬੇਟਾ, ਖੁੱਡੇ 'ਚ ਚੱਲੋ ਯਾਰ। ਬਾਕੀ ਆਪਣਿਆਂ ਤੇ ਨਹੀਂ ਡਰ, ਆਪਣੇ ਉੱਡਦੇ ਉੱਡ ਜਾਣ, ਬਾਕੀ ਜਿਹੜੇ ਦੂਸਰੇ ਆ ਹੈ ਨਾ, ਕਿਸੇ ਦੇ ਕਬੂਤਰਾਂ ਜਾਂ ਜਿਹੜੇ ਆਪਾਂ ਫੜੇ ਫੁੜੇ ਆ, ਉਹਨਾਂ ਤੋਂ ਡਰ ਲੱਗਦਾ ਮੈਨੂੰ, ਹੋਰ ਨਹੀਂ ਕੋਈ ਚੱਕਰ। ਚਲੋ ਬਈ, ਚਲੋ, ਚਲੋ, ਸ਼ੇਰ ਬਣ ਕੇ ਚਲੋ ਹੌਲੀ ਹੌਲੀ ਆਪਦੇ ਆਪਦੇ ਖੁੱਡਿਆਂ 'ਚ। ਵੜਦੇ ਤਾਂ ਜਾਂਦੇ ਆ। ਓਏ ਓਏ, ਵਾਪਸ ਨਾ ਆਓ। ਚਲੋ, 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 ਆਹੀ ਰਹਿ ਗਏ, ਪੰਜ ਹੀ ਰਹਿ ਗਏ ਆ। ਚਲੋ, ਚਲੋ, ਇਹਨਾਂ ਨੂੰ ਤਾੜ ਦਈਏ, ਫਿਰ ਕਰਦੇ ਆ ਦੂਜੇ ਕਬੂਤਰਾਂ ਦਾ ਸ਼ੌਂਕ ਕਰਾਉਣਾ। ਹੋ ਹੀ ਚੱਲੇ ਬਸ, ਨੇੜੇ ਹੀ ਹੋ ਚੱਲੇ। ਆਹ ਕਿੱਧਰ ਵੜ ਗਈ? ਇਹ ਵੀ ਨਹੀਂ ਆਪਣੇ ਅੱਡੇ ਲੱਗੀ। ਚੱਲ ਬਈ, ਇਹ ਕਬੂਤਰੀ ਚੱਲ, ਇੱਕ ਹੀ ਰਹਿ ਗਈ ਸੀ। ਕਿੱਧਰ ਵੜ ਗਈ? ਹਾਏ ਓਏ, ਉੱਡ ਗਈ ਓਏ, ਉੱਡ ਗਈ। ਜਾ ਏ, ਮੈਨੂੰ ਪਤਾ ਹੀ ਸੀ ਕੋਈ ਨਾ ਕੋਈ ਤਕਲੀਫ ਬਣੂਗੀ ਆਪਣੇ ਤੇ। ਚਲੋ, ਕਰਦਾ ਕੋਈ ਹੀਲਾ, ਪਹਿਲਾਂ ਇਹਨਾਂ ਨੂੰ ਤਾਰੀਏ। ਬੱਚਿਆਂ ਨੂੰ ਤਾਰਨਾ ਪੈਣਾ ਹੁਣ ਆਪਾਂ ਨੂੰ। ਬੱਚੇ ਤਾਰ ਕੇ ਤੇ ਛਤਰੀ ਕਰੀਏ ਉੱਚੀ, ਫਿਰ ਦਿਖਾਉਣੇ ਅੱਗੇ ਤੁਹਾਨੂੰ ਬਹਿੰਦੀ ਆ ਤੇ ਨਹੀਂ। ਤੇ ਕਬੂਤਰੀ ਬਈ ਆਪਣੀ ਇੱਧਰ ਨੂੰ ਗਈ ਆ। ਇੱਕ ਮਿੰਟ ਦੇਖਦੇ ਆਂ ਵਾਪਸ ਆਉਂਦੀ ਆ ਤੇ ਨਹੀਂ ਆਉਂਦੀ। ਜੇ ਆ ਗਈ, ਵਾਪਸ ਆ ਗਈ, ਆਪਾਂ ਕਬੂਤਰੀ ਕੱਢਦੇ ਆਂ ਨਾਲ, ਠੀਕ ਹੈ। ਉਹਦੇ ਨਾਲ ਚੱਲ ਉੱਡੀ ਜਾਊਗੀ ਮਾੜੀ ਮੋਟੀ। ਆ ਗਈ, ਠੀਕ ਹੈ। ਆ ਫਿਰਦੀ ਪਈ ਆ, ਇਹਦੇ ਨਾਲ ਕਬੂਤਰੀ ਉਡਾਉਣੇ ਆ ਜਿਹੜੀ ਆਪਣੇ ਅੱਡੇ ਲੱਗੀ ਹੋਈ ਆ। ਆਪਾਂ ਬੱਚੇ ਦੇ ਨਾਲ ਵੀ ਉਹੀ ਉਡਾਈ ਦੀ ਸੀਗੀ ਤੇ ਅੱਜ ਵੀ ਆਪਾਂ ਉਹੀ ਉਡਾਵਾਂਗੇ। ਤੇ ਆਪਣਾ ਕਬੂਤਰ ਰਿਕਵਰ ਹੋ ਗਿਆ ਸੀ, ਇਹ ਫੇਰ ਬਿਮਾਰ ਹੋ ਗਿਆ ਆਪਣਾ ਕਬੂਤਰ। ਮੈਂ ਇਹਦੀ ਕੇਅਰ ਕਰਨੀ ਫੇਰ ਘਟ ਗਿਆ। ਮੈਂ ਚੱਲ ਹੁਣ ਸੈੱਟ ਹੋ ਗਿਆ ਵਾ, ਤੇ ਮੈਨੂੰ ਐ ਨਹੀਂ ਪਤਾ ਸੀ ਯਾਰ ਇਹਨੇ ਫੇਰ ਹੋ ਜਾਣਾ।
ਇਹਨੂੰ ਸਿੱਧਾ ਹੀ ਬਾਹਰ ਕੱਢ ਦੇਣੀ ਕਬੂਤਰੀ ਨੂੰ ਆਪਾਂ। ਜੇ ਤਾਂ ਜਾ ਵੜੀ, ਸਿੱਧੇ ਹੀ ਜਾਊਗੀ ਇਹ। ਸਿੱਧੀ ਚੱਲ, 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 ਚੱਲ। ਬਾਹਰ, ਬਾਹਰ, ਬਾਹਰ। ਗਈ, ਚੱਕੋ। ਛਤਰੀ ਤੇ ਬਹਿੰਦੀ, ਛਤਰੀ ਤੇ ਬਹਿ ਜੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਮੈਨੂੰ ਐਂ ਉਹ ਕਬੂਤਰੀ ਵਾਪਸ ਆ ਜੇ ਆਪਣੀ, ਉਹ ਅੱਡੇ ਨਹੀਂ ਲੱਗੀ ਹੋਈ, ਉਹ ਮੁੰਡੇ ਦੀ ਆ ਕਬੂਤਰੀ ਉਹ ਵਾਲੀ। ਉਹ ਆ ਗਈ, ਫਿਰਦੀ ਤਾਂ ਪਈ ਆ। ਬਾਕੀ ਉਹ ਬੱਚਾ ਨਾ ਡਿੱਗ ਜੇ। ਓਏ, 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 ਉੱਥੇ ਪੋਲ ਆ, ਓਏ ਪੋਲ, ਪੋਲ, ਓਹੋ ਹੋ, ਮੋਰੀ ਆ, ਕਿਤੇ ਉਹਦੇ 'ਚ ਨਾ ਡਿੱਗ ਜੇ ਉਹ ਬੱਚਾ। ਇੱਕ ਕਿੱਧਰ ਗਿਆ, ਕਿਤੇ ਉਹ ਨਾ ਡਿੱਗ ਜੇ। ਵੇਖੋ ਕਿੰਨੀ ਡੂੰਘਾਈ ਇੱਧਰ ਵੀ, ਇੱਟ ਰੱਖੀ ਇਹਦੇ ਉੱਪਰ। ਦੂਸਰਾ ਬੱਚਾ ਕਿੱਧਰ ਗਿਆ ਆਪਣਾ? ਉਹਨੂੰ ਲੱਭ ਕੇ ਲਿਆਉਣਾ, ਮੈਂ ਭੁੰਜੇ ਛੱਡਤੇ ਸੀਗੇ। ਛੋਟੇ ਕਿੱਧਰ ਆ? ਗਵਾਚ ਨਾ ਜਾਈਂ ਭਰਾਵਾ। ਆਵਾਜ਼ ਹੀ ਨਹੀਂ ਆਉਂਦੀ ਪਈ, ਚੀਂ ਚੀਂ ਦੀ ਨਹੀਂ ਇਹਦੀ। ਕਿੱਧਰ ਵੜ ਗਿਆ? ਇੱਧਰ ਲੱਕੜਾਂ ਦੇ ਵਿੱਚ ਮੈਨੂੰ ਦੇਖ ਲੈਣ ਦਿਓ ਯਾਰ, ਕਿਤੇ ਉਹ ਵੀ ਨਾ ਡਿੱਗ ਡੁੱਗ ਗਿਆ ਹੋਵੇ। ਨਿਗਾਹ ਮਾਰਦੇ ਆ, ਫਿਰ ਦੱਸਦੇ ਆ ਤੁਹਾਨੂੰ। ਲਓ ਜੀ, ਦੋਨੇ ਕਬੂਤਰੀਆਂ ਰਲ ਗਈਆਂ ਤੇ ਹੁਣ ਦੋਨੇ ਉੱਡੀ ਤਾਂ ਜਾਂਦੀਆਂ। ਹੁਣ ਵਾਪਸ ਦਾ ਨਹੀਂ ਪਤਾ ਕਬੂਤਰੀ ਆਪਣੀ ਉਹ ਵਾਪਸ ਆ ਸਕਦੀ ਹੈ ਤੇ ਨਹੀਂ ਆ ਸਕਦੀ, ਠੀਕ ਹੈ, ਕਿਉਂਕਿ ਉੱਡੀ ਵੀ ਪਹਿਲੀ ਵਾਰੀ ਆਪਣੇ ਤੋਂ ਤੇ ਆਪਾਂ ਅੱਡੇ ਵੀ ਨਹੀਂ ਲਾਈ, ਛਤਰੀ ਤੇ ਵੀ ਨਹੀਂ ਆਪਾਂ ਬੰਨ੍ਹੀ, ਠੀਕ ਹੈ। ਨੁਕਸਾਨ ਆਪਣਾ ਬਹੁਤ ਹੋ ਸਕਦਾ ਵਾ, ਕਿਉਂਕਿ ਇਹਦਾ ਬੱਚਾ ਇਹਨਾਂ ਚੋਂ ਆ ਬੈਠਾ ਮੋਜਾ ਬੱਚਾ ਇਹਦਾ ਉਰਲਾ, ਠੀਕ ਹੈ। ਜੇ ਇਹ ਜਾ ਵੜੀ ਫਿਰ ਇਹ ਵੀ ਬੱਚਾ ਪਲਣੋਂ ਰਹਿ ਜਾਣਾ ਤੇ ਬੱਚਾ ਮਰ ਜਾਣਾ ਆਪਣਾ, ਠੀਕ ਹੈ। ਨੁਕਸਾਨ ਬਹੁਤ ਤਗੜਾ ਤਗੜਾ ਹੋਊਗਾ ਆਪਣਾ, ਠੀਕ ਹੈ। ਦੋਨੋਂ ਸਾਈਡ ਕਬੂਤਰੀ ਵੀ ਜਾਊਗੀ, ਬੱਚਾ ਵੀ ਮਰੂਗਾ, ਜੋੜਾ ਵੀ ਟੁੱਟੂਗਾ, ਠੀਕ ਹੈ। ਬਹੁਤ ਨੁਕਸਾਨ ਹੋ ਜਾਣਾ ਆਪਣਾ। ਤੇ ਹੁਣ ਚੱਲਦੇ ਹਾਂ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ। ਬਹੁਤ 2 ਹਫ਼ਤੇ ਹੋ ਗਏ ਆ ਤੁਹਾਨੂੰ ਦਰਸ਼ਨ ਨਹੀਂ ਕਰਾਏ ਕਬੂਤਰਾਂ ਦੇ, ਹਨਾ। ਤੇ ਮੈਂ ਚੱਲ ਕਰਾ ਦਈਏ, ਸ਼ਾਰਟ ਵੀਡੀਓ ਪਾ ਪਾ ਦਿਖਾ ਦੇਈ ਦੀਆਂ ਸੀਗੀਆਂ, ਉਹਦੇ ਤੁਹਾਨੂੰ ਪਤਾ ਨਜ਼ਾਰਾ ਤਾਂ ਆਉਂਦਾ ਨਹੀਂ, ਹਨਾ। ਲੌਂਗ ਵੀਡੀਓ ਦੇ ਵਿੱਚ ਜ਼ਿਆਦਾ ਨਜ਼ਾਰਾ ਆਉਂਦਾ ਵਾ। ਤੇ ਬਾਕੀ ਆਹ ਜੋੜੇ ਆਪਾਂ ਲਾਏ ਹੋਏ ਸੀ, ਤੁਹਾਨੂੰ ਪਤਾ ਹਨਾ, ਜਿਹੜੇ ਆਪਾਂ ਤੁਹਾਨੂੰ ਕਿਹਾ ਸੀ ਆਪਣੇ ਆਟੋਮੈਟਿਕ ਆਪਣੇ ਆਪ ਜਿਹੜਾ ਜੋੜਾ ਜਿਹਦੇ ਨਾਲ ਲੱਗਣਾ ਲੱਗ ਜੂਗਾ, ਠੀਕ ਹੈ। ਦੋ ਜੋੜੇ ਲੱਗੇ ਆਪਣੇ ਹਜੇ ਤੱਕ, ਬਾਕੀ ਆ ਤਾਂ ਐਵੇਂ ਟਾਈਮ ਪਾਸ ਜਿਹਾ ਹੀ ਕਰੀ ਜਾਂਦੇ ਆ ਆਪਦਾ, ਠੀਕ ਹੈ। ਉਹ ਉਹਨਾਂ ਨੇ ਬੱਚੇ ਕੱਢ ਲਏ। ਕਾਲੀ ਚੀਨੀ ਕਬੂਤਰੀ ਜਿਹੜੀ ਪਿੱਛੇ ਬੈਠੀ ਆ, ਉਹਦਾ ਜੋੜਾ ਹੈਗਾ ਜਿਹੜਾ ਕਬੂਤਰ ਸਾਹਮਣੇ ਬੈਠਾ ਲਾਲ ਚੀਨਾ, ਇਹਦੇ ਨਾਲ ਦੋ ਬੱਚੇ ਕੱਢ ਲਏ ਆ। ਮਾੜੇ ਮਾੜੇ ਡੱਕੇ ਆ ਪੈਰਾਂ ਤੇ, ਠੀਕ ਆ, ਜੋ ਬੱਚਿਆਂ ਦੇ। ਤੇ ਜਿਹੜੀ ਉਹ ਖੱਟੀਆਂ ਦੀ ਉਹ ਪਿੱਛੇ ਕਬੂਤਰੀ ਬੈਠੀ ਆ, ਉਹਦਾ ਜੋੜਾ ਲੱਗਿਆ ਹੋਇਆ ਜਿਹੜਾ ਲਾਲ ਚੀਨਾ ਕਬੂਤਰ ਅੱਗੇ ਬੈਠਾ ਹੈ, ਠੀਕ ਹੈ, ਇਹਦੇ ਨਾਲ। ਬਾਕੀ ਉਹਦੇ ਆਂਡੇ ਧਰੇ ਹੋਏ ਆ, ਬੱਚੇ ਦੇਖਦੇ ਹੋ ਕਿੱਦਣ ਕੱਢਦੇ ਆ, ਕਿੰਨਾ ਟਾਈਮ ਲਾਉਂਦੇ ਆ ਬੱਚੇ ਕੱਢਣ 'ਚ, ਠੀਕ ਹੈ। ਤੇ ਬਾਕੀ ਜਿਹੜੇ ਆਪਣੇ ਹੋਰ ਤਿੰਨ ਜੋੜੇ ਆ, ਤਿੰਨ ਜੋੜਿਆਂ ਨੇ ਹਜੇ ਕੁਛ ਵੀ ਨਹੀਂ ਕੀਤਾ, ਠੀਕ ਹੈ। ਆਂਡੇ ਲਾਏ ਸੀ, ਪਤਾ ਨਹੀਂ ਇੱਥੇ ਰੁਲੇ ਫਿਰਦੇ ਸੀ ਆਂਡੇ, ਉਹ ਮੈਂ ਸੁੱਟ ਤੇ, ਟੁੱਟ ਗਏ ਸੀ ਨਾ, ਮੈਂ ਐਵੇਂ ਖਰਾਬ ਕਰੀ ਜਾਂਦੇ ਆ ਨਾ ਆਂਡੇ, ਜੇ ਲਾਉਣੇ ਹੋਣਗੇ ਨਵੇਂ ਲਾ ਲੈਣਗੇ। ਬਾਕੀ ਇੰਨੇ ਕੁ ਕਬੂਤਰ ਰਹਿ ਗਏ ਆਪਣੇ, ਬਾਕੀ ਤਾਂ ਆਪਣੇ ਸਾਰੇ ਦੋਸਤਾਂ ਨੂੰ ਵੰਡ ਵੁੰਡ ਦਿੱਤੇ ਯਾਰ ਆਪਾਂ, ਹਨਾ।
ਹੁਣ ਐਤਕੀ ਆਪਣੇ ਬੱਚੇ ਵੀ ਨਹੀਂ ਕੱਢੇ, ਮੈਂ ਕਿਹਾ ਚੱਲ ਸੇਲ ਸੂਲ ਕਰਾਂਗੇ। ਐਤਕੀ ਬੱਚਿਆਂ ਦਾ ਵੀ ਨਹੀਂ ਕੋਈ ਹਿਸਾਬ ਕਿਤਾਬ ਆਉਂਦਾ ਪਿਆ ਕੰਮ ਆਪਣੇ। ਦੋ ਤਿੰਨ ਬੱਚੇ ਮੇਰੇ ਹਿਸਾਬ ਨਾਲ ਆਪਣੇ ਉਡਾਉਣ ਵਾਲੇ ਨਿਕਲਣਗੇ ਸੀਜ਼ਨ ਵਾਲੇ। ਤੇ ਬਾਕੀ ਇੱਕ ਆ ਬੈਠਾ, ਆਹ ਤਿੰਨ ਜਿਹੜੇ ਜਿਨ੍ਹਾਂ ਦੇ ਜੋੜੇ ਨਹੀਂ ਹਜੇ ਲਾਏ ਆਪਾਂ, ਠੀਕ ਹੈ। ਇਹਦਾ ਜੋੜਾ ਲਾਇਆ ਸੀ ਆਹ ਕਬੂਤਰ ਨਾਲ, ਠੀਕ ਹੈ। ਇਹ ਰਿਕਵਰ ਹੋ ਗਿਆ ਸੀਗਾ ਪੂਰਾ, ਹੁਣ ਪੂਰਾ ਵਧੀਆ ਰਿਕਵਰ ਹੋ ਗਿਆ, ਉੱਡਣ ਲੱਗ ਗਿਆ ਸੀਗਾ। ਤੇ ਮੈਂ ਕਿਹਾ ਚੱਲ ਸੈੱਟ ਹੋ ਗਿਆ ਹਨਾ, ਮੈਂ ਇਹਦੀ ਫਿਰ ਰਿਕਵਰੀ ਬੰਦ ਕਰਤੀ, ਮਤਲਬ ਦਵਾਈ ਦਵੂਈ ਦੇਣੀ ਹਨਾ ਬੰਦ ਕਰਤੀ। ਮੈਂ ਚੱਲ ਵਧੀਆ ਹੋ ਗਿਆ, ਸੈੱਟ ਹੋ ਗਿਆ। ਫਿਰ ਮੈਂ ਬਾਬੇ ਬੁੱਢੇ ਜਾ ਵੜਿਆ। ਜਦੋਂ ਬਾਬੇ ਬੁੱਢਿਓਂ ਆਣ ਕੇ ਦੇਖਿਆ, ਇਹ ਫੇਰ ਐਵੇਂ ਹੋ ਗਿਆ। ਹੁਣ ਫੇਰ ਇਹਦੀ ਮੈਂ ਰਿਕਵਰੀ ਸ਼ੁਰੂ ਕਰਾਉਣ ਲੱਗਾ, ਮਤਲਬ ਦਵਾਈ ਫੇਰ ਲਿਆਉਣਾ ਵਾ, ਪਹਿਲਾਂ ਵਾਲੀ ਖਤਮ ਹੋ ਗਈ ਸੀਗੀ। ਮੈਂ ਚੱਲ ਸੈੱਟ ਹੋ ਗਿਆ ਹਨਾ, ਪੂਰਾ ਓਕੇ ਆ। ਹੁਣ ਜਾਵਾਂਗੇ ਅੱਜ, ਮੈਂ ਬਸ ਸ਼ਾਮ ਨੂੰ ਲੈ ਆਊਂਗਾ ਦਵਾਈ ਦਵੂਈ ਹਨਾ, ਤੇ ਇਹਦੀ ਫੇਰ ਮੈਡੀਸਨ ਸ਼ੁਰੂ ਕਰਦੇ ਆਂ, ਕੀ ਪਤਾ ਬਚ ਜੇ ਹਨਾ, ਇਹਦੀ ਕਿਸਮਤ ਚੱਲਦੀ ਪਈ ਆ ਹਜੇ ਜ਼ਿੰਦਗੀ ਜਿਉਣ ਦੀ, ਠੀਕ ਹੈ। ਬਾਕੀ ਦੇਖਦੇ ਆਂ ਕਦੋਂ ਤੱਕ ਆਉਂਦੇ, ਕਦੋਂ ਤੱਕ ਨਹੀਂ ਆਉਂਦੇ। ਉੱਚੇ ਹੋ ਗਏ ਆ ਵੈਸੇ ਤਾਂ, ਕਬੂਤਰੀਆਂ ਉੱਚੀਆਂ ਹੋ ਗਈਆਂ, ਕੀ ਪਤਾ ਇਹਨਾਂ ਨੂੰ ਦੇਖ ਕੇ ਆਪਣਾ ਵੀ ਬੱਚਾ ਵਾਪਸ ਆ ਜੇ ਹਨਾ, ਕੋਈ ਪਤਾ ਨਹੀਂ ਹੁੰਦਾ ਯਾਰ। ਕਿੱਧਰ ਜਾ ਵੜੇ, ਕਿੱਧਰ ਗਈਆਂ? ਆ ਫਿਰਦੀਆਂ, ਫੇਰ ਗਾਇਬ ਹੋ ਗਈਆਂ। ਇੱਕ ਹੈ ਚਿੱਟੀਆਂ ਯਾਰ, ਪਤਾ ਹੀ ਨਹੀਂ ਚੱਲਦਾ। ਇੱਕ ਮਿੰਟ ਰੁਕ ਜਾਓ, ਕਿੱਧਰ ਗਈਆਂ, ਕਿੱਧਰ ਗਈਆਂ ਬੇਟੇ? ਆ ਗਈਆਂ, ਆ ਫਿਰਦੀਆਂ, ਠੀਕ ਹੈ। ਜ਼ੂਮ ਕਰਦੇ ਤਾਂ ਪਿਕਸਲ ਪਾੜ ਜਾਂਦੇ, ਪਤਾ ਨਹੀਂ ਕੀ ਚੱਕਰ ਆ। ਫਿਰਦੀਆਂ, ਠੀਕ ਹੈ। ਇਹ ਹੁਣ ਉੱਚੀਆਂ ਫਿਰਦੀਆਂ ਪਈਆਂ। ਚਲੋ ਦੇਖਦੇ ਆਂ ਕਿੰਨਾ ਟਾਈਮ ਲਾ ਕੇ ਆਉਂਦੀਆਂ, ਕਿੰਨਾ ਟਾਈਮ ਨਹੀਂ ਲਾ ਕੇ ਆਉਂਦੀਆਂ। ਆ ਤਾਂ ਇਹਨਾਂ ਨੇ ਮਿੰਟਾਂ ਹੀ ਜਾਣਾ, ਸੂਰਜ ਕੋਲੇ ਫਿਰਦੀਆਂ ਪਈਆਂ ਅੱਜ ਤਾਂ। ਚਲੋ ਵਧੀਆ ਗੱਲ ਆ। ਤੇ ਬਾਕੀ ਆ ਬੱਚੇ ਆਪਾਂ ਇੱਕ ਵਾਰੀ ਇੱਥੇ ਬਿਠਾਤੇ ਸੀਗੇ, ਛਤਰੀ ਆਪਣੇ ਕੋਲੇ ਵੱਡੀ ਆ, ਬੈਠੇ ਰਹਿਣਗੇ, ਨਾਲੇ ਉਹਨਾਂ ਨੂੰ ਪਤਾ ਚੱਲ ਜੂ ਹਨਾ ਛਤਰੀ ਦਾ ਰੰਗ ਆਪਣਾ। ਬੱਚੇ ਛੋਟੇ ਦੂਰੋਂ ਕਿੰਨੇ ਛੋਟੇ ਲੱਗਦੇ ਪਏ ਨਾ। ਬਾਕੀ ਆ ਵੇਖੋ ਹੁਣ ਕਲਰ ਕਿੱਡਾ ਘੈਂਟ ਬੱਚੇ ਦਾ, ਸੋਹਣਾ ਕਿੰਨਾ ਨਿਕਲਿਆ ਪਿਆ। ਪਰਲਾ ਵੀ ਸੇਮ ਆ, ਭੈਣ ਭਾਈ ਲੱਗਦੇ ਪਏ ਆ। ਤੇ ਬਾਕੀ ਛਤਰੀ ਆਪਣੀ ਲੱਗੀ ਹੋਈ ਆ, ਠੀਕ ਹੈ। ਬਾਕੀ ਏਡਾ ਕੁ ਵਲੌਗ ਬਈ ਆਪਣਾ, ਠੀਕ ਹੈ, ਮਾੜਾ ਮੋਟਾ ਜਿੰਨਾ ਕੁ ਸੀ ਚੰਗਾ ਲੱਗਿਆ ਸਾਰੇ ਵੀਰ ਭਰਾਵਾਂ ਨੂੰ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਰੋਜ਼ ਵੀਡੀਓ ਪਾਇਆ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਹੁਣ ਵੀਡੀਓ ਤੁਹਾਡੇ ਵੱਲ ਇੱਕ ਦੋ ਦਿਨਾਂ ਬਾਅਦ ਆਈ ਜਾਣਗੀਆਂ ਨਵੀਆਂ ਨਵੀਆਂ, ਠੀਕ ਹੈ। ਤੇ ਫੋਲੋ ਜ਼ਰੂਰ ਕਰ ਲਿਓ ਆਪਣੇ ਪੇਜ ਨੂੰ। ਅੱਜ ਦੀ ਵੀਡੀਓ ਬਈ ਇੰਨੀ ਕੁ ਹੋਊਗੀ, ਮਾੜੀ ਚੰਗੀ ਜਿਵੇਂ ਦੀ ਵੀ ਬਣੀ ਮੇਰੇ ਭਰਾਵੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਗਲਤੀ ਹੋ ਗਈ ਮੈਨੂੰ ਮਾਫ ਕਰਿਓ। ਓਕੇ ਬਾਈ ਜੀ।